ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡ ਮੁਹਾਰ ਜਮਸ਼ੇਰ ਦੇ ਨਾਲ ਲੱਗਦੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਪਿੰਡ ਮੁਹਾਰ ਜਮਸ਼ੇਰ ਦੇ ਨਾਲ ਨਾਲ ਦੇ ਖੇਤਾਂ ਵਿੱਚ ਸਤਲੁਜ ਦਰਿਆ ਦਾ ਪਾਣੀ ਵੜ ਗਿਆ ਹੈ ਅਤੇ ਕਈ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਸਤਲੁਜ ਦਰਿਆ ਦੇ ਪਾਣੀ ਦੀ ਮਾਰ ਹੇਠ ਆ ਗਈ ਹੈ। ਰਾਹਗੀਰਾਂ ਦਾ ਘਰੇ ਆਉਣਾ ਜਾਣਾ ਮੁਸ਼ਕਿਲ ਹੈ। ਤੁਸੀਂ ਵੇਖ ਰਹੇ ਹੋ, ਗੱਲਬਾਤ ਦੌਰਾਨ ਉਹਨਾਂ ਨੇ ਸਰਕਾਰ ਨੂੰ ਕਰੜੇ ਹੱਥੀਂ ਲਿਆ ਤੇ ਕਿਹਾ ਕਿ ਇਹ ਹਰ ਸਾਲ ਦੀ ਤਰ੍ਹਾਂ ਹੈ ਵੀ ਇੱਥੇ ਪਾਣੀ ਆ ਜਾਂਦਾ ਹੈ, ਲੀਡਰ ਫੋਟੋਆਂ ਖਿਚਾਉਣ ਆਉਂਦੇ ਹਨ, ਪਾਣੀ ਜਾਣ ਤੋਂ ਬਾਅਦ ਆਪਦੇ ਆਪਦੇ ਕੰਮ ਲੱਗ ਜਾਂਦੇ, ਕੋਈ ਸਾਰ ਨਹੀਂ ਲੈਂਦੇ, ਸੜਕਾਂ ਟੁੱਟ ਜਾਂਦੀਆਂ ਹਨ, ਘਰਾਂ ਦਾ ਜੀਣਾ ਮੁਸ਼ਕਿਲ ਹੈ। ਤੇ ਤੁਸੀਂ ਵੇਖੋ ਵੀ ਸਤਲੁਜ ਦਰਿਆ ਦਾ ਪਾਣੀ ਖੇਤਾਂ ਵਿੱਚ ਆਉਣ ਕਾਰਨ ਬੱਚਿਆਂ ਵੱਲੋਂ ਸਵੀਮਿੰਗ ਪੂਲ ਖੇਤਾਂ 'ਚ ਬਣਾ ਲਿਆ ਗਿਆ ਤੇ ਨਹਾ ਰਹੇ ਹਨ ਅਤੇ ਲੋਕਾਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅਮਰਜੀਤ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਬੱਲੇ ਸ਼ਾਹ ਠਾੜ ਦਾ।
ਕਿੱਥੇ ਗਏ ਸੀ ਹੁਣ?
ਹੁਣ ਆ ਪੁਲ ਤੇ ਪਾਣੀ ਦੇਖਣ ਗਏ ਸੀ।
ਹੁਣ ਕਿ ਚੱਲੇ ਹੋ?
ਹੁਣ ਪੋਸਟ ਵਿੱਚ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਪਿੰਡ ਰਹਿੰਦੇ ਨੂੰ?
ਇੱਥੇ ਰਹਿੰਦੇ ਨਹੀਂ ਅਸੀਂ, ਕੰਮ ਇੱਥੇ ਲੱਗੇ ਹੋਏ ਸੀ।
ਕੀ ਕੰਮ ਕਰਦੇ ਹੋ?
ਪੋਸਟ 'ਚ ਉਹ ਮਹਿਲ ਬੈਰਕ ਬਣਾ ਰਹੇ ਸੀ।
ਇਹ ਪਾਣੀ ਜੋ ਤੁਸੀਂ ਲੰਘ ਕੇ ਆਏ ਹੋ, ਇਹ ਕਾਹਦਾ ਪਾਣੀ ਹੈ?
ਇਹ ਦਰਿਆ ਦਾ।
ਇਹ ਪਾਣੀ ਸੜਕ ਤੇ ਆ ਗਿਆ ਹੈ?
ਹਾਂਜੀ।
ਇਹ ਕਦੋਂ ਦਾ ਆਇਆ ਪਾਣੀ?
ਇਹ ਅੱਜ ਹੀ ਆਇਆ ਸੀ।
ਇਹ ਇਹ ਦਰਿਆ ਚੋਂ ਪਾਣੀ ਬਾਹਰ ਫਸਲਾਂ 'ਚ ਵੀ ਆ ਗਿਆ, ਖੇਤਾਂ 'ਚ?
ਹਾਂਜੀ ਹਾਂਜੀ ਆ ਗਿਆ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਇਹਦੇ ਨਾਲ?
ਬਹੁਤ ਨੁਕਸਾਨ ਹੈ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹ ਹੈ ਕਿ ਇਹ ਪਾਣੀ ਬੰਦ ਕੀਤਾ ਜਾਏ।
ਤੇ ਇਹ ਜਿੰਨਾ ਨੁਕਸਾਨ ਹੋ ਗਿਆ ਉਹਦਾ?
ਇਹਦਾ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਮੁਆਵਜ਼ਾ ਮੰਗਦੇ ਹੋ?
ਮੁਆਵਜ਼ਾ ਹੋ ਜਾਏ ਇੱਕ ਕਿੱਲੇ ਦਾ ਦਸ ਪੰਦਰਾਂ ਹਜ਼ਾਰ ਹੋ ਜਾਏ।
ਤੁਹਾਡਾ ਕੀ ਨਾਮ ਹੈ ਜੀ?
ਹਰਨਾਮ ਸਿੰਘ ਦੱਸ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਲਾਬੇ ਤੋਂ।
ਤਾਰਾਂ ਦੇ ਪਾਰ ਤਾਰਬੰਦੀ ਦੇ ਪਿੰਡਾਂ 'ਚ ਫਿਰਦੇ ਹੋ, ਕੀ ਕਾਰਨ ਹੈ?
ਅਸੀਂ ਕੰਮ ਲੱਗੇ ਹੋਏ ਹਾਂ ਇੱਥੇ।
ਇਹ ਜਿਹੜਾ ਪਾਣੀ ਆਇਆ ਇਹਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਤੁਸੀਂ ਸਮਝਦੇ ਹੋ?
ਬਹੁਤ ਜ਼ਿਆਦਾ।
ਪਿਛਲੀ ਵਾਰ ਵੀ ਪਾਣੀ ਆਇਆ ਸੀ?
ਹਾਂ, ਪਿਛਲੀ ਵਾਰੀ ਵੀ ਆਇਆ ਸੀ, ਇਸ ਵਾਰੀ ਫਿਰ
ਪਾਣੀ ਆਇਆ।
ਹੂੰ।
ਤੇ ਸੜਕਾਂ ਦੇ ਜੋ ਹਾਲਾਤ ਨੇ?
ਬਹੁਤ ਹਾਲਾਤ ਮਾੜੇ ਨੇ।
ਸਰਕਾਰ ਦਾਅਵੇ ਕਰ ਰਹੀ ਹੈ ਅਸੀਂ ਬਹੁਤ ਕੰਮ ਕਰ ਰਹੇ ਹਾਂ ਪਿੰਡਾਂ 'ਚ।
ਨਹੀਂ ਕਰ
ਕੁਛ ਵੀ ਨਹੀਂ ਕਰਦੀ ਪਈ।
ਐਮਐਲਏ ਸਾਹਿਬ ਦਾ ਕਹਿਣਾ ਵੀ ਮੈਂ ਪਿੰਡਾਂ 'ਚ ਰਿਹਾ ਤੇ ਪਿੰਡਾਂ 'ਚ ਲੋਕਾਂ ਦੇ ਬਹੁਤ ਕੰਮ ਕੀਤੇ ਨੇ।
ਨਹੀਂ, ਇੱਧਰ ਗੇੜਾ ਹੀ ਨਹੀਂ ਮਾਰਨਾ ਆਦੇ ਪਿੰਡਾਂ 'ਚ।
ਗੇੜਾ ਮਾਰਨ ਕੀ ਛੱਡਦੇ, ਵੇਖਣ ਹੀ ਨਹੀਂ ਆਉਂਦੇ।
ਕਿਸੇ ਦੀ ਗੱਲ ਹੀ ਨਹੀਂ ਸੁਣਦੇ।
ਹਾਂ।
ਵੋਟਾਂ ਕਿਹੜੀ ਪਾਰਟੀ ਨੂੰ ਪਾਈਆਂ ਸੀ?
ਸਾਹਮਣੇ ਨੂੰ ਪਾਈਆਂ ਸੀ।
ਤੇ ਸਮਣਾ ਸਾਹਿਬ ਆ ਰਹੇ ਨੇ ਹੁਣ?
ਨਹੀਂ ਆ ਰਹੇ।
ਕੁਛ ਵੀ ਨਹੀਂ ਇੱਥੇ ਆਇਆ, ਤੁਸੀਂ ਆਹ ਵੀ ਵੇਖ ਲਓ, ਕੋਈ ਆਇਆ ਹਾਲੀ?
ਹੁਣ ਸਮਣਾ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹ ਹੈਗਾ ਕਿ ਹੈਲਪ ਕੀਤੀ ਜਾਵੇ, ਜਿਹੜਾ ਪਾਣੀ ਆ ਚੁੱਕਾ ਹੈ, ਮੁਆਵਜ਼ਾ ਮੁਆਵਜ਼ਾ ਦਿੱਤਾ ਜਾਏ।
ਕੀ ਨਾਮ ਹੈ ਤੁਹਾਡਾ?
ਪਿੱਪਲ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੁਹਾਰ ਜਮਸ਼ੇਰ ਦੇ।
ਇਹ ਸੜਕ ਪਾਣੀ ਚੋਂ ਲੰਘ ਕੇ ਆਏ ਹੋ, ਕਾਹਦਾ ਪਾਣੀ ਹੈ ਜੀ?
ਇਹ ਪਾਣੀ ਬਾਰਿਸ਼ ਦਾ ਵੀ ਹੈਗਾ ਤੇ ਦਰਿਆ ਦਾ ਵੀ, ਸਤਲੁਜ ਦਰਿਆ ਦਾ ਤੇ ਪਾਕਿਸਤਾਨ ਤੋਂ ਆ ਰਿਹਾ।
ਦਰਿਆ ਦਾ ਪਾਣੀ ਹੈ। ਪਿਛਲੇ ਸਾਲ ਵੀ ਪਾਣੀ ਆਇਆ ਸੀ?
ਇਹ ਹਰ ਸਾਲ ਹੀ ਲੈਂਦਾ ਹੈ।
ਹਰ ਸਾਲ ਹੀ ਰਹਿੰਦਾ ਹੈ।
ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਨੁਕਸਾਨ ਵਾਧੂ ਆ, ਵਹਿੰਦੇ ਹੀ ਪਏ।
ਤੇਰੀ ਕਿੰਨੀ ਪੈਲੀ ਹੈਗੀ ਹੈ?
ਆਪਣੀ ਪੰਜ ਕਿੱਲੇ ਹੈਗੀ ਤੇ ਪੰਜੇ ਤੇ ਪੰਜੇ ਕਿੱਲੇ ਫੋਕੀ ਗਈ।
ਕੀ ਝੋਨਾ?
ਝੋਨਾ।
ਪੱਠੇ ਪੁੱਠੇ ਵੀ ਹੈਗੇ ਨੇ ਅੰਦਰ?
ਪੱਠੇ ਵੀ ਹੈਗੇ ਨੇ, ਸਾਰਾ ਹੀ ਆ।
ਇਹ ਪਿਛਲੀ ਵਾਰੀ ਵੀ ਜਦੋਂ ਆਇਆ ਸੀਗਾ ਤੇ ਸਰਕਾਰ ਤਾਂ ਬ- ਕਹਿੰਦੀ ਅਸੀਂ ਚੈੱਕ ਵੰਡੇ ਨੇ ਲੋਕਾਂ ਨੂੰ।
ਕੁਛ ਨਹੀਂ ਮਿਲਾ ਕਿਸੇ ਨੂੰ ਵੀ।
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਅਸੀਂ ਮੁਰਗੀ ਤੇ ਬੱਕਰੀ ਦੇ ਹੀ ਪੈਸੇ ਦਿੱਤੇ ਨੇ।
ਕਿਸੇ ਨੂੰ ਕਿਸੇ ਨੂੰ ਕੁਛ ਨਹੀਂ ਮਿਲਾ, ਐਵੇਂ ਹੀ ਹੈਗਾ।
ਐਮਐਲਏ ਸਾਹਿਬ ਦਾ ਇਹ ਕਹਿਣਾ ਵੀ ਬਾਰਡਰ ਦੇ ਪਿੰਡ ਮੇਰੇ ਆਪਦੇ ਨੇ, ਮੈਂ ਤਾਂ ਇਹਨਾਂ ਦੀ ਬਹੁਤ ਕੰਮ ਕੀਤਾ ਰਿਹਾ ਹੀ ਇਹਨਾਂ ਵਿੱਚ।
ਐਮ ਐਲ ਨਾਲ ਮੈਂ ਰਵੀ ਦਾ ਕੁਛ ਨਹੀਂ ਮਿਲਾ ਕਿਸੇ ਨੂੰ ਵੀ।
ਕਿਹੜੇ ਐਮਐਲਏ ਨਾਲ ਰਹੀਦਾ?
ਸੋਹਣੇ ਨਾਲ।
ਕੁਝ ਨਹੀਂ ਮਿਲਿਆ?
ਨਾ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਕੁਝ ਨਹੀਂ, ਹੁਣ ਆਵਣ ਦੇ, ਇੱਕ ਕੱਛਾ ਜਿਹਾ ਪਾਇਆ ਹੋਇਆ ਤੇ ਇੱਕ ਟੀ-ਸ਼ਰਟ ਐਮ ਐਲ ਦੀ ਤੇ ਬਸ ਇੱਥੇ ਆਵੇਗਾ, ਲੋਕਾਂ ਨੂੰ ਕਹੇ ਤੇ ਚੱਲੋ ਚੱਲੋ ਬਾਹਰ ਚੱਲੋ ਬਾਹਰ, ਤਾਂ ਉਹ ਆਪ ਹੀ ਜਾਂਦੇ ਰਹਿੰਦੇ। ਦੁਨੀਆ ਐਡੀ ਪਾਗਲ ਵੀ ਨਹੀਂ ਹੈਗੀ ਕਿਹੜੀ ਇੱਥੇ ਬੈਠੀ ਰਹੇ ਦੀ ਪਾਣੀ ਵਿੱਚ। ਕੋਈ ਮੰਗ ਕੋਈ ਨਹੀਂ, ਅੱਗੇ ਇੱਥੇ ਐਵੇਂ ਰੋਂਦੇ ਫਿਰਦੇ ਨੇ, ਹੁਣ ਫਿਰ ਰੋਂਦੇ ਫਿਰਨ, ਬਸ ਕੁਛ ਨਹੀਂ ਇੱਥੇ ਹੋਣਾ।
ਤੁਸੀਂ ਕੀ ਮੰਗ ਕਰਦੇ ਹੋ? ਕੋਈ ਸੁਣਾਈ ਨਹੀਂ ਹੋ ਰਹੀ?
ਨਾ, ਕੁਛ ਨਹੀਂ ਹੋਣਾ, ਬਸ ਵੋਟਾਂ ਲਵਣ ਕਰੀ ਆ ਜਾਵਣ ਦੇ।
ਫਿਰ ਵੋਟਾਂ ਪਾਓਗੇ?
ਹੁਣ ਕਿਵੇਂ ਕਿਸੇ ਨੂੰ ਨਹੀਂ ਪਾਣੀ ਆ।
ਕਿਸੇ ਨੂੰ ਨਹੀਂ ਪਾਣੀਆਂ?
ਨਾ, ਹੁਣ ਲੋਕਾਂ ਨੂੰ ਕੋਈ ਚੀਜ਼ ਨਹੀਂ ਮਿਲਦੀ, ਉਹਨਾਂ ਨਸ਼ੇ ਬਣੀ ਜਾਣਾ ਹੈ, ਨਾ ਨੌਕਰੀ ਨਾ ਕੁਝ। ਫੇਰ ਆਉਂਦੇ ਨੇ ਚਿੱਟਾ ਲਗਾਉਂਦੇ ਨੇ, ਚਿੱਟਾ ਤਾਂ ਲੋ- ਲੋਕੀ ਲਗਾਵੇ ਹੀ ਦਾ ਮਰਦਾ ਹੋਇਆ, ਠੀਕ ਹੈ ਨਾ ਸਰ?
ਲੰਘਾਉਂਦੇ ਨੇ ਇੱਥੋਂ।
ਹਾਂ, ਲਗਾਉਂਦੇ ਨੇ ਵਾਧੂ ਲੋਕੀ, ਇਵੇਂ ਹੀ ਕੰਮ ਚੱਲਦਾ ਹੈ।
ਕੀ ਨਾਮ ਹੈ ਤੁਹਾਡਾ ਜੀ?
ਸੁਖਦੇਵ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਮਾਰਕੀ ਵਾਲੇ।
ਮੁਬਾਰਕਬਾਦ। ਇਹ ਪੱਠਿਆਂ ਦੀ ਪੰਡ ਵੱਢ ਕੇ ਲਿਆ ਰਹੇ ਹੋ, ਕਿੱਥੋਂ ਲਿਆਏ ਹੋ?
ਹਾਂਜੀ, ਇਹ ਪੋਸਟ ਕੋਲ ਜੀ।
ਪੋਸਟ ਕੋਲੋਂ। ਇਹ ਪਾਣੀ ਦੇ ਵਿੱਚੋਂ ਲੰਘ ਕੇ ਗਏ ਸੀ ਤੇ ਹੁਣ ਫਿਰ ਇਹਦੇ ਵਿੱਚੋਂ ਜਾਣਾ ਹੈ।
ਹਾਂਜੀ, ਹੁਣ ਵੀ ਵਿੱਚੋਂ ਜਾਣਾ ਹੈ ਜੀ।
ਇਹ ਕਿੱਥੋਂ ਆਇਆ ਪਾਣੀ?
ਪਾਣੀ ਇਹ ਦਰਿਆ ਚੋਂ ਹੀ ਆਇਆ ਜੀ।
ਇਹਦੇ ਨਾਲ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ, ਜਿਵੇਂ ਕਿ ਤੁਸੀਂ ਮਰਜ਼ੀ ਜਾਣੋ, ਪਰੇਸ਼ਾਨੀ ਬਹੁਤ ਜ਼ਿਆਦਾ ਹੈ।
ਜਿਵੇਂ ਮੰਗ ਕੀ ਕਰਦੇ ਹੋ?
ਮੰਗ ਬੰਨ ਦੀ ਕਰਦੇ ਹਾਂ, ਬੰਨ ਬੰਨਿਆ ਜਾਵੇ ਸਾਈਡ ਤੇ। ਚਾਰੇ ਪਾਸੇ
ਕਿਹੜੀ ਸਰਕਾਰ ਨੇ ਬੰਨਣਾ ਹੈ? ਭਗਵੰਤ ਮਾਨ ਸਰਕਾਰ ਨੇ ਬੰਨਣਾ ਕਿ ਮੋਦੀ ਸਰਕਾਰ?
ਆਮ ਆਦਮੀ ਸਰਕਾਰ ਬੰਨੇ ਜਾਂ ਮੋਦੀ ਸਰਕਾਰ ਬੰਨੇ, ਕੋਈ ਵੀ ਸਰਕਾਰ ਬੰਨੇ।
ਐਮਐਲਏ ਸਾਹਿਬ ਤੇ ਆਮ ਆਦਮੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਬਈ ਕੋਈ ਹੈਲਪ ਕੀਤੀ ਜਾਵੇ।
ਕੀ ਕਹਿਣਾ ਚਾਹੁੰਦੇ ਹੋ?
ਇਹ ਕਹਿਣਾ ਚਾਹਨਾ ਵੀ ਚਾਲੀ ਪੰਜਾਹ ਸਾਲ ਹੋ ਗਏ ਵੀ ਆਹ ਸੜਕ ਦੇ ਕਿੰਨੇ ਵੀ ਪੈਸੇ ਅੱਗੇ ਕਿੰਨੇ ਵਾਰੀ ਆ ਵੀ ਚੁੱਕੇ ਨੇ ਤੇ ਖਾ ਜਾਂਦੇ ਨੇ ਐਮ ਐਲ ਏ ਸਭ ਰਲ ਕੇ, ਇਹ ਸਾਰੇ ਪੈਸੇ ਖਾ ਜਾਂਦੇ ਨੇ ਆਪ ਹੀ, ਸੜਕ ਛੁੜਕ ਨਹੀਂ ਇਹਦੇ ਕੁਝ ਵੀ ਬਣਦਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਵੀ ਇਹ ਸੜਕ ਬਣਾਈ ਜਾਵੇ, ਬੱਚਿਆਂ ਦੇ ਸਕੂਲ ਦੀ ਕਿਹੜੀ ਸੜਕਾਂ ਹੈਗੀਆਂ ਨੇ ਸਾਰੀਆਂ ਬਣਾਈਆਂ ਜਾਵਣ, ਤੇ ਪਾਣੀ ਤਾਂ ਆਉਂਦਾ ਹੀ ਰਹਿਣਾ ਇੱਥੇ, ਹਰ ਸਾਲ ਹੀ ਆਣਾ ਹੀ ਹੈ।
ਪੁੱਤਰ, ਕੀ ਨਾਮ ਹੈ ਤੇਰਾ?
ਗੁਰਪ੍ਰੀਤ।
ਕਿਹੜੇ ਸਕੂਲ ਪੜ੍ਹਦੇ ਬੱਚੋ?
ਮੁਬਾਰਕ ਮੁਬਾਰਕ।
ਸਕੂਲ ਕੀ ਨਾਮ ਹੈ?
ਖੇਤ ਜਾ ਰਹਾ ਪਾਣੀ ਦੇ।
ਸਕੂਲ ਦਾ ਕੀ ਨਾਮ ਹੈ?
ਸਕੂਲ ਦਾ ਨਾਮ ਮੁਬਾਰਕ।
ਮੁਹਾਰ ਸੋਨਾ ਸਰਕਾਰੀ ਪ੍ਰਾਇਮਰੀ ਸਕੂਲ। ਕਿਹੜੀ ਕਲਾਸ ਪੜ੍ਹਦਾ? ਕਿਹੜੀ ਕਲਾਸ ਪੜ੍ਹਦਾ ਬਾਬੂ? ਦਸਵੀਂ ਕਲਾਸ ਦੇ ਵਿੱਚ। ਉਤਰ ਕੇ ਆਇਆ, ਐਕਟਿਵਾ ਤੇ ਬੈਠ ਕੇ ਕਿਉਂ ਨਹੀਂ ਆਇਆ?
ਵੈਸੇ ਉਹਨਾਂ ਪੈਸੇ।
ਦੇਖ ਹੁਣ ਕਿਤੇ
ਇਹ ਬੂਟ ਲਿਬੜ ਗਏ ਨੇ ਤੇ ਹੁਣ ਘਰੇ ਜਾ ਕੇ ਐਵੇਂ ਹੀ ਰਹਿਣਾ, ਸਵੇਰੇ ਹੀ ਪਾ ਕੇ ਆਣੇ ਨੇ।
ਹਾਂ, ਰੂਟ ਚੈੱਕ ਕਰ।
ਨਾਮ ਹੈ ਤੇਰਾ?
ਸਾਜਨ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲਾ?
ਪਿੰਡ ਮੁਹਾਰ ਜਮਸ਼ੇਰ।
ਕਿੰਨੇ ਸਾਲਾਂ ਦੇ ਇੱਥੇ ਰਹਿੰਦੇ ਹੋ?
ਮੇਰੀ ਉਮਰ ਸਾਢੇ ਸਤਾਰਾਂ ਸਾਲ ਹੋ ਗਈ ਤੇ ਮੈਂ ਸਾਢੇ ਸਤਾਰਾਂ ਸਾਲ ਇੱਥੇ ਹੀ ਰਹਿੰਦਾ।
ਇਹ ਤਾਰ ਦੇ ਪਾਰ ਹੈ ਪਿੰਡ।
ਹਾਂਜੀ ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਇੱਥੇ?
ਮੁਸ਼ਕਲਾਂ ਤਾਂ ਇੱਥੇ ਵਾਧੂ ਹੀ ਆਉਂਦੀਆਂ, ਜਿਵੇਂ ਪਾਣੀ ਆ ਜਾਂਦਾ ਹੈ, ਹੋਰ ਜਿਵੇਂ ਜੰਗ ਦਾ ਖਤਰਾ ਹੁੰਦਾ ਹੈ, ਇਸ ਤਰ੍ਹਾਂ ਹੋਰ ਵੀ ਇੱਕ ਦੋ ਮੁਸ਼ਕਲਾਂ ਆ ਜਾਂਦੀਆਂ।
ਜਿਵੇਂ? ਇਹ ਹੁਣ ਫਿਰ ਪਾਣੀ ਆਇਆ ਹੈ?
ਹਾਂਜੀ, ਇਹ ਪਾਣੀ ਹੁਣ ਦਰਿਆ ਵਿੱਚ ਵਧਿਆ ਹੋਇਆ ਸਤਲੁਜ ਦਰਿਆ ਦੇ, ਤਾਂ ਪਾਣੀ ਹੁਣ ਫਿਰ ਆ ਗਿਆ ਹੈ।
ਫਿਰ ਆ ਗਿਆ।
ਹਾਂਜੀ।
ਇਹਦੇ ਨਾਲ ਕਿੰਨੀ ਕੁ ਦਿੱਕਤ ਆਉਂਦੀ ਤੁਹਾਨੂੰ ਆਉਣ ਜਾਣ 'ਚ?
ਦਿੱਕਤ ਤਾਂ ਸਕੂਲ ਜਾਣ ਨੂੰ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਆ। ਹੋਰ ਇੱਥੇ ਜਿਵੇਂ ਸਕੂਲ ਵਿੱਚ ਅਲੱਗ-ਅਲੱਗ ਦਿੱਕਤਾਂ ਆਉਂਦੀਆਂ, ਜਿਵੇਂ ਬਾਹਰੋਂ ਬੱਚੇ ਇੱਥੇ ਆਉਂਦੇ ਆ, ਮਾਸਟਰ ਵੀ ਆਉਂਦੇ ਆ ਇੱਥੇ ਸਕੂਲ ਪੜ੍ਹਾਉਣ, ਉਹਨਾਂ ਨੂੰ ਵੀ ਦਿੱਕਤ ਬਹੁਤ ਆਉਂਦੀ ਹੈ। ਅਤੇ ਝੋਨਾ ਜਿਵੇਂ ਇੱਕ ਤਾਂ ਝੋਨੇ ਦੀ ਲਵਾਈ ਜਿਵੇਂ ਪੰਜ ਹਜ਼ਾਰ ਛੇ ਹਜ਼ਾਰ ਭਰਦੇ ਆ, ਉਹਦਾ ਵੀ ਨੁਕਸਾਨ ਕਾਫੀ ਹੁੰਦਾ ਹੈ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਬੜੇ ਮੁਆਵਜ਼ੇ ਦਿੱਤੇ ਨੇ, ਅਸੀਂ ਮੁਰਗੀ ਤੇ ਬੱਕਰੀ ਮਰੇ ਤੇ ਪੈਸੇ ਦਿੱਤੇ ਨੇ।
ਪਰ ਮੁਆਵਜ਼ੇ ਤਾਂ ਦਿੱਤੇ ਆ, ਪਰ ਜਿੱਥੇ ਹੁਣ ਕਿੱਲੇ ਦਾ ਝੋਨਾ ਸੱਤਰ ਅੱਸੀ ਹਜ਼ਾਰ ਦਾ ਹੁੰਦਾ ਹੈ, ਉਹ ਚਾਰ ਪੰਜ ਹਜ਼ਾਰ ਦੇ ਮੁਆਵਜ਼ੇ ਨਾਲ ਕੀ ਹੋ ਜਾਣਾ? ਜਾਂ ਤਾਂ ਸੱਤਰ ਅੱਸੀ ਹਜ਼ਾਰ ਕਿੱਲੇ ਦਾ ਦੇਵੇ ਨਾ, ਜੇ ਪਾਣੀ ਇੰਨਾ ਕਰ ਰਹੀ ਹੈ।
ਤੇ ਇਸ ਕੀ ਸਰਕਾਰ ਕੋਲੋਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਬੰਨ ਮਤਲਬ ਸਹੀ ਬਣਾਏ ਜਾਣ, ਜਿਵੇਂ ਦਰਿਆ ਦੇ ਆਸੇ-ਪਾਸੇ ਦਰਿਆ ਡੂੰਘਾ ਕੀਤਾ ਜਾਵੇ ਤਾਂ ਜੋ ਪਾਣੀ ਦਰਿਆ ਤੋਂ ਬਾਹਰ ਨਾ ਨਿਕਲੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।